ਤੇ ਲੋ ਜੀ ਵੀਰੋ, ਨਵੇਂ ਦਾ ਵੀ ਕਰਤਾ ਅੱਜ ਸੌਦਾ। ਮੁਬਾਰਕਾਂ ਬਹੁਤ ਬਹੁਤ ਬਾਈ ਇਹਨਾਂ ਨੂੰ। ਲੋ ਜੀ,
ਬਾਈ ਵਾਲੇ ਫੋਨ 'ਚ ਖਿੱਚੀ
ਕਰ ਮੇਰੇ ਪੁੱਤ ਆਪਣੇ ਫੋਨ ਤੇ ਖਿੱਚ ਲੈ, ਖਿੱਚ ਲਈ।
ਖਿੱਚ ਲਈ, ਖਿੱਚ ਲਈ ਜੀ, ਖਿੱਚ ਲਈ।
ਕੋਈ ਗੱਲ ਨਹੀਂ ਮੁੰਡੇ ਤੇ।
ਵਧਾਈਆਂ ਬਾਈ। ਉਹ ਹੋ ਗਈ ਜੀ, ਖਿੱਚ ਲਈ ਫੋਟੋ।
ਹੋ ਗਈ, ਹੋ ਗਈ। ਚਲੋ ਠੀਕ ਹੈ ਵੀਰੇ ਜੀ, ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਜੀ ਬਾਈ ਇਹਨਾਂ ਨੂੰ ਬਹੁਤ ਬਹੁਤ ਨਵੇਂ ਟਰੈਕਟਰ ਦੀਆਂ।
ਠੀਕ ਆ, ਚਲੋ ਹੋਰ ਖਿੱਚ ਲਓ ਆਪਣੇ ਵਾਲੇ ਫੋਨ ਤੇ ਬਾਈ।
ਬਾਕੀ ਬਾਈ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਦਿਨ ਛੋਟੇ ਹੋ ਗਏ, 5 ਕੁ ਵੱਜੇ ਆ, ਦਿਨ ਛਿਪਣੇ ਵਾਲਾ ਹੋ ਗਿਆ ਪੂਰਾ ਐਨ। ਹੋਰ ਜੀ ਮਾਮਾ ਜੀ, ਬੇਤ Indofarm
ਹਾਂ ਪੁੱਤ, ਕੰਮ ਵਧੀਆ ਚੱਲਦਾ ਰੱਬ ਦੀ ਕਿਰਪਾ ਨਾਲ।
ਕਰਤੀਆਂ ਵਧਾਈਆਂ ਜੀ।
ਵਧਾਈਆਂ ਕਰਤੀਆਂ।
ਠੀਕ ਆ, ਜਾਣਕ ਦਾ ਟਾਈਮ ਹੋਇਆ ਪਤਾ।
ਬੰਦੇ ਕਸਾਈ ਥੋੜੀ ਖਾਸੀ ਕਰ ਗਿਆ ਅੱਜ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਕਦੇ ਚੰਗਾ ਕਦੇ ਮਾੜਾ ਚੱਲੀ ਜਾਊਗਾ। ਸੌਦਾ ਹੋ ਗਿਆ ਵਧੀਆ ਹੀ ਹੈ।
ਠੀਕ ਹੈ ਜੀ, ਠੀਕ ਆ, ਠੀਕ ਹੈ, ਠੀਕ ਹੈ ਜੀ, ਠੀਕ ਆ।
ਸੁੱਖਾ ਵੀ ਆ ਗਿਆ ਇੱਧਰ,
ਸੁੱਖੇ ਬਾਈ ਆ ਗਿਆ, ਸੁੱਖੇ ਬਾਈ ਨੇ ਅੱਜ 849 ਦਵਾਤਾ।
ਸੁੱਖਾ ਬਾਈ ਵੀ ਕਸਾਈ ਕਰ ਗਿਆ।
ਕਰ ਗਿਆ।
ਮੈਨੂੰ ਤਾਂ ਆਏ ਤਾਂ ਵੀ ਸੁੱਖਾ ਬਾਈ ਜੇਬਾਂ ਭਰ ਕੇ ਲੈ ਕੇ ਆਊਗਾ।
ਅੱਛਾ ਅੱਛਾ, ਉਹਦਾ ਖਾਤੇ 'ਚ ਪਏ ਤੁਹਾਡੇ।
ਠੀਕ ਆ ਜੀ। ਤੇ ਕੱਲ ਵੀਡੀਓ ਪਾਈ ਦੀ, ਬਹੁਤ ਫੋਨ ਆਏ ਆ ਸਵਰਾਜ ਦੇ।
ਬਹੁਤ। ਹਾਂਜੀ ਹਾਂਜੀ,
ਮੈਂ ਨੰਬਰ ਪਾਤਾ ਮਾਮੇ ਦਾ, ਮਾਮਾ ਦੁਖੀ ਹੋ ਗਿਆ ਬਾਈ ਫੋਨ ਸੁਣਦਾ ਸੁਣਦਾ, ਦੇ ਫੋਨ ਲੈ ਫੋਨ।
ਉਹਨਾਂ ਨੂੰ ਤਾਂ ਫੋਨ ਹੀ ਨਹੀਂ, ਮੈਂ ਕਹਿੰਦਾ 15 ਫੋਨ ਆਲੇ ਹੋਏ ਇੰਨੇ ਜੇ 15 ਫੋਨ ਤਾਂ ਜਾਂਦੇ ਨੂੰ ਆਲੇ ਹੁਣ ਅੱਧੇ ਘੰਟੇ 'ਚ।
ਹੈ ਜੀ, ਅੱਧੇ ਘੰਟੇ ਚ ਆਏ ਕਿ ਨਹੀਂ ਆਏ?
ਹਾਂ ਸਹੀ ਗੱਲ,
ਫਿਰ ਤਾਂ ਕਹਿੰਦਾ ਨੰਬਰ ਨਵਾਂ ਲੈ ਲਿਆ।
ਕਈ ਵਾਰ ਤਾਂ ਐ ਹੋ ਜਾਂਦਾ ਵੀ ਟਰੈਕਟਰ ਨਹੀਂ ਵੇਚਣਾ ਯਾਰ, ਛੱਡੋ ਪਰਾਂ, ਹਨਾ ਜੀ।
ਸਹੀ ਗੱਲ। ਮੈਂ ਕਰਨ ਹੱਥ ਮੈਂ ਇੱਕ ਨੰਬਰ ਹੋਰ ਲਈਏ ਆਪਾਂ।
ਹਾਂ,
ਰਾਤ ਮੈਨੂੰ ਫੋਨ ਆਇਆ 11 ਵਜੇ, ਚਲੋ ਗੱਲ ਤਾਂ ਮੇਰੇ ਤੇ ਹੋਈ ਪਰ ਅੱਖ ਤਾਂ ਖੁੱਲੇ ਗਈ।
ਅੱਛਾ, ਓਕੇ,
11 ਵਜੇ ਫੋਨ ਆਇਆ ਰਾਤ।
ਅੱਛਾ ਜੀ,
ਚਲ ਕਰਨੇ ਵਾਲੇ ਚਾਹੀਦਾ ਜੀ,
ਹੁਣ ਇਹ ਫੋਨ ਆਪਾਂ ਬੰਦ ਨਹੀਂ ਕਰ ਸਕਦੇ।
ਉਹਦਾ ਹੈ ਜੀ, ਠੀਕ ਆ,
ਹੋਰ ਉਹੀ ਗੱਲ,
ਨਹੀਂ ਚਲੇ ਜਾਣਾ ਤੇ ਮੈਨੂੰ ਕਰਨੇ ਵਾਲੇ ਨੂੰ ਵੀ ਚਾਹੀਦਾ।
ਉਹੀ ਗੱਲ ਆ, ਨਾ ਤੋਂ ਟਰੈਕਟਰ ਲਈ ਹੋਵੇ ਨਾ ਵੇਚ ਹੋਵੇ।
ਉਹਦਾ ਹੈ ਜੀ,
ਹਾਂ ਠੀਕ ਨਹੀਂ।
ਚਲੋ ਕੋਈ ਗੱਲ ਨਹੀਂ, ਆਪਣੀ ਜਗ੍ਹਾ ਸੱਚਾ ਅਗਲਾ ਮੌਕੇ ਤੇ ਦੇਖ ਕੇ ਫੋਨ ਕਰ ਲਊ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ ਜੀ।
ਜੇ ਅਸੀਂ ਉਹਦੀ ਜਗ੍ਹਾ ਹੋਈ ਸ਼ਾਇਦ ਅਸੀਂ ਵੀ ਕਰੇ ਲਈਏ, ਪਰ ਜਣੀ 11 ਵਜੇ ਔਖਾ ਲੱਗਿਆ ਫਿਰ
ਠੀਕ ਆ ਜੀ। ਸੁੱਖੇ ਬਾਈ ਨੇ ਫਾਇਦਾ ਆਪਣਾ ਕਰਿਆ ਕਿ ਗਾਹਕ ਦਾ ਕਰਿਆ?
ਉਧਰੋਂ ਟੱਕਾ ਤੋੜ ਗਿਆ ਮਾੜਾ ਜਿਹਾ।
ਅੱਛਾ, ਠੀਕ ਆ।
ਬਾਈ ਨੰਬਰ ਆ ਬਾਤ ਦਾ ਵੀ ਆਹ ਕੁਛ ਸੁੱਖੇ ਵੀਰੇ।
ਹਾਂ ਨਾ ਚਲੋ ਟਰੈਕਟਰ ਵੀ ਵਧੀਆ ਤਾ, ਟਰੈਕਟਰ ਵੀ ਵਧੀਆ ਤਾ ਜੀ।
ਨਹੀਂ ਆਇਆ ਤਾਂ ਆਪਣਾ ਜ਼ੋਰ ਲਾਇਆ ਮਾੜਾ ਮੋਟਾ, ਜਣੀ ਬਾਈ ਨੇ ਦੋਨੇ ਤਰ੍ਹਾਂ ਬਚਾ ਲਿਆ ਮੌਕੇ ਦੀ ਗੱਲ।
ਠੀਕ ਹੈ ਜੀ।
ਹਾਂ ਤੂੰ ਕਹਿੰਦਾ ਬਾਈ ਵੀ ਮੈਂ ਕੁਛ ਨਹੀਂ ਲੈਣਾ, ਮੈਂ ਕਿਹਾ ਆਪਾਂ ਟਰੈਕਟਰ ਨਹੀਂ ਵੇਚਣਾ।
ਤੇ ਗਾਹਕ ਆਪਣੇ ਕੋਲ ਦੋ ਤਿੰਨ ਤੇ ਲੈਣੇ ਵਾਲੇ ਮੌਕੇ ਤੇ।
ਸੁੱਖੇ ਵੀਰੇ ਹੋਈ ਨਹੀਂ ਗੱਲ, ਮੈਂ ਕਿਹਾ ਫਿਰ ਆਪਾਂ ਟਰੈਕਟਰ ਨਹੀਂ ਵੇਚਣਾ ਬਾਈ, ਵੀ ਤੇਰੇ ਨਾਲ ਥੋੜਾ ਫਰਕ ਪੈਣ ਲੱਗਿਆ ਤੇਰੇ ਨਾਲ ਕਿਆ
ਹਾਂ ਜੀ, ਹਾਂ ਟਰੈਕਟਰ ਇਹ ਤਾਂ ਗੱਲ।
ਬਿਲਕੁਲ ਜੀ, ਨਾ ਨਾ ਬਿਲਕੁਲ ਬਿਲਕੁਲ।
ਤਾਂ ਮਿਹਨਤ ਕਰੀ ਆਪਣੇ ਬੰਦਾ ਬੁਲਾ ਲਿਆ ਕਿ ਨਹੀਂ ਜੀ, ਕਿਆ ਪਤਾ ਤੇਰੇ ਕਰਦਾ ਸੌਦਾ ਹੋਇਆ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਕਿਸੇ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਸੁੱਖੇ ਬਾਈ ਕੋਲ ਹੁੰਦੀ ਹੈ ਸਾਡੇ ਲਾਹੌਰ ਰਿਪੋਰਟਾਂ ਜੀ।
ਕੰਟੈਕਟ ਕਰ ਲਿਆ ਕਰੋ ਜੀ।
ਠੀਕ ਹੈ,
ਠੀਕ ਹੈ ਮਿੱਤਰੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਜੀ ਸਾਰਿਆਂ ਨੂੰ।
ਹਾਂਜੀ ਹਾਂ ਠੀਕ ਹੈ ਬੋਗੇ, ਠੀਕ ਹੈ ਵੀਰਾ।
ਠੀਕ ਹੈ ਜੀ, ਚੰਗਾ ਵੀਰ,
ਵਧਾਈਆਂ। ਠੀਕ ਹੈ ਭਰਾ, ਓਕੇ ਜੀ, ਓਕੇ, ਠੀਕ ਹੈ,
ਚੰਗਾ ਵੀਰ।
ਚੰਗਾ ਜੀ।
ਚੰਗਾ ਵੀਰੇ, ਚੰਗਾ ਜੀ, ਚੰਗਾ ਜੀ, ਠੀਕ ਹੈ ਬਾਈ, ਓਕੇ ਜੀ, ਓਕੇ।
ਨਹੀਂ ਯਾਰ ਮੈਂ ਕਿੰਨਾ ਕੁ ਵਰਤਾ ਕਿੰਨੇ ਕੁ?
ਤੇ ਲੋ ਜੀ ਬਾਈ, ਟਰੈਕਟਰ ਦਿੱਤਾ ਬਾਈ ਇਹਨਾਂ ਨੂੰ 30 60, ਠੀਕ ਹੈ ਜੀ। ਤੇ ਬਾਕੀ ਹੋਰ ਵੀ ਬਾਈ ਪੁਰਾਣੇ ਆਪਣੇ ਕੋਲ, ਇੱਕ ਆਪਣੇ ਕੋਲ 585 ਟਰੈਕਟਰ ਆਇਆ ਜੀ, 99 ਮਾਡਲ, ਵਧੀਆ 70 80 ਪੈਸੇ ਟਾਇਰ ਆ। ਉਹਦੀ ਵੀਡੀਓ ਆਪਾਂ ਤੁਹਾਨੂੰ ਰੋਕ ਕੇ ਪਾਵਾਂਗੇ ਇੱਕ ਅੱਧਾ ਦਿਨ ਬਾਈ, ਕਿਉਂਕਿ ਅੱਜ ਥੋੜ੍ਹਾ ਜਿਹਾ ਟਰੈਕਟਰ ਧੋ ਧੂ ਨਹੀਂ ਹੋਇਆ ਬਾਈ, ਥੋੜ੍ਹਾ ਜਿਹਾ ਲਿਬੜਿਆ ਪਤਾ ਤੇ ਥੋੜ੍ਹਾ ਜਿਹਾ ਅਸੀਂ ਵੀ ਬਿਜੀ ਤੇ ਅੱਜ ਧੋ ਧੂ ਕੇ ਮਾੜਾ ਜਿਹਾ ਪਾਵਾਂਗੇ ਵੀਡੀਓ, ਠੀਕ ਹੈ ਜੀ। ਰੇਟ ਵੀ ਜਮਾਂ ਹੀ ਜਾਇਜ਼ ਹੀ ਆ ਉਹਦਾ, ਉਹ ਆਪਾਂ ਤੁਹਾਨੂੰ ਦੇ ਦੇਣਾ ਜਾਇਜ਼ ਮੁੱਲ 'ਚ। ਕਿਸੇ ਵੀਰ ਨੇ ਲੈਣਾ ਹੋਇਆ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਓ। ਬਾਕੀ ਆਪਣੇ ਕੋਲ Indofarm ਦੇ ਸਾਰੇ ਮਾਡਲ ਹੁੰਦੇ ਨੇ ਜੀ, 30 60, 30 65 ਆਪਣਾ 30 55, 30 55 NV, 30 48, ਠੀਕ ਹੈ ਜੀ। ਤੇ ਇਹਦਾ ਵੀ ਹੁਣ ਰੇਟ ਆਪਾਂ ਨੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਰੇਟ ਜਮਾਂ ਹੀ ਜਾਇਜ਼ ਕਰਤੇ ਬਾਈ, ਠੀਕ ਹੈ ਜੀ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਰੇਟਾਂ ਦਾ, ਜੋ ਵੀ ਜਿੰਨਾ ਫਰਕ ਪਿਆ ਉਹਦੇ ਨਾਲੋਂ ਆਪਾਂ ਵੱਧੇ ਪਾਇਆ ਬਾਈ, ਠੀਕ ਹੈ ਜੀ।
ਮੈਂ ਕਿਹਾ ਵੀ ਜੇ ਕਹਿੰਦਾ ਨਾ 20,000 ਦਾ ਟਰੈਕਟਰ 20 12,000
ਜੇ ਕਿਸੇ ਵੀਰ ਨੇ Indofarm ਲੈਣਾ ਤਾਂ ਤੁਹਾਨੂੰ ਰੋਪੜ ਆਉਣਾ ਪੈਣਾ ਬਾਈ। ਰੇਟ ਦੀ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਤੁਹਾਡੇ ਨਾਲ ਆਏ ਤੇ ਮਾਣ ਤਾਣ ਕਰਾਂਗੇ, ਰੇਟ ਆਪਾਂ ਤੁਹਾਨੂੰ ਜਮਾਂ ਜਮਾਂ ਐਂਡ ਵਾਲਾ ਦਊਂਗੇ, ਕੋਈ ਨਹੀਂ ਤੁਹਾਨੂੰ ਦੇ ਸਕਦਾ ਜੀ, ਠੀਕ ਹੈ ਜੀ।
30 ਨੂੰ ਚੱਲੂ ਬਾਹਰ।
ਤੇ ਤੁਹਾਨੂੰ ਰੋਪੜ ਏਜੰਸੀ ਦੇ ਵਿੱਚ ਆਉਣਾ ਪੈਣਾ ਜੀ, ਤੇ ਆਏ ਤੇ ਆਪਾਂ ਤੁਹਾਡਾ ਪੂਰਾ ਵਧੀਆ ਮਾਣ ਤਾਣ ਕਰਾਂਗੇ ਰੋਪੜ ਆਇਆਂ ਦਾ, ਠੀਕ ਹੈ ਜੀ।
ਪੰਜ ਟਰੈਕਟਰਾਂ ਮੈਂ ਨਹੀਂ
ਆਹ ਵੀ ਆਪਣਾ NV model ਹੈ ਜੀ, ਇਹ ਆਪਣਾ 16 ਦੇ ਟਾਇਰਾਂ ਵਾਲਾ, ਇਹ ਆਪਣਾ 30 60 ਮਾਡਲ ਹੈ, 4 ਸਪੀਡ ਦੇ ਵਿੱਚ। ਤੁਸੀਂ ਇਹਦੇ ਨਾਲ ਸੁਪਰ ਸੀਡਰ ਜ਼ਿਆਦਾ ਦੇ ਮਰਜ਼ੀ ਚਲਾ ਸਕਦੇ ਆ, ਪੂਰਾ ਝੋਟਾ ਟਰੈਕਟਰ ਹੈ ਜੀ, ਠੀਕ ਹੈ ਜੀ। ਬਾਕੀ ਰੋਟਾਵੇਟਰ ਵੀ ਆਪਣੇ ਕੋਲ ਬਾਈ ਆਪਾਂ ਦੇਣੇ ਵੀ ਆ ਕੱਲ੍ਹ ਨੂੰ ਇੱਕ ਦੋ ਪੀਸ, ਤੇ ਰੋਟਾਵੇਟਰ 7 ਫੁੱਟੇ 8 ਫੁੱਟੇ ਆਪਣੇ ਕੋਲ ਖੜ੍ਹੇ ਹੁੰਦੇ ਆ ਹਾਜ਼ਰ, ਜਦੋਂ ਮਰਜ਼ੀ ਲਿਆ ਸਕਦੇ ਤੁਸੀਂ, ਠੀਕ ਹੈ ਜੀ। ਜਿਹੜੇ ਆਪਣਾ 7 ਫੁੱਟਾ ਮਾਡਲ ਹੈ, ਇਹਦੇ ਵਿੱਚ 54 ਬਲੇਡ ਆਉਂਦੇ ਨੇ ਜੀ, ਦੋਨੇ ਪਾਸੇ ਤੁਹਾਨੂੰ ਡਿਸਕ ਮਿਲ ਜਾਂਦੀ ਇਹਦੇ ਵਿੱਚ, ਠੀਕ ਹੈ ਜੀ। ਪੂਰਾ ਹੈਵੀ ਡਿਊਟੀ ਵਾਲਾ ਮਾਡਲ ਹੈ ਜੀ ਇਹ। ਆ ਸਾਡਾ ਮੁੰਡਾ ਸ਼ਕਤੀਮਾਨ ਵਾਲਾ ਖੜਾ। ਹੋਰ ਬਾਈ ਕਿਆ ਹਾਲ ਹੈ?
ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ। ਹੋ ਠੀਕ ਆ?
ਹਾਂਜੀ ਭਾਈ।
ਠੀਕ ਆ। ਰੋਪੜ ਦਾ ਹੀ ਆ?
ਹਾਂਜੀ ਹਾਂਜੀ
ਠੀਕ ਆ। ਇਹ ਮੁੰਡਾ ਸਾਡਾ ਸ਼ਕਤੀਮਾਨ ਦੇ ਵਿੱਚ ਜੋਬ ਕਰਦਾ ਬਾਈ, ਬਹੁਤ ਮਿਹਨਤੀ ਮੁੰਡਾ ਇਹ, ਠੀਕ ਆ। ਜਿਹੜਾ ਬੰਦਾ ਮਿਹਨਤ ਕਰਦਾ ਉਹਦੀ ਆਪਾਂ ਬਹੁਤ ਕਦਰ ਕਰਦੇ ਆ। ਤੇ ਬਾਕੀ ਹੋਰ ਰੋਟਾਵੇਟਰ ਵਧੀਆ ਵਿਕਦੇ ਆ?
ਹਾਂਜੀ ਵੀਰੇ, ਸਾਨੂੰ ਬੁਕਿੰਗ ਆਈ ਵੀ 8 ਫੁੱਟ ਵਾਲੇ।
ਠੀਕ ਆ ਜੀ, ਠੀਕ ਆ। ਓਕੇ ਜੀ, ਠੀਕ ਆ। ਤੇ ਬਾਕੀ ਸੁੱਖੇ ਬਾਈ ਨਾਲ ਮਿਲਾਉਂਦੇ ਆ। ਹੋਰ ਸੁੱਖੇ ਬਾਈ ਆ, ਕਿਆ ਗੱਲ ਯਾਰ, ਭੱਜਦਾ ਅੱਜ ਤੂੰ?
ਠੀਕ ਹੈ, ਠੀਕ ਹੈ, ਵਧੀਆ। ਬਾ ਮੈਂ ਟਰੈਕਟਰ ਲਾ ਦੀ ਅੰਦਰ।
ਅੱਛਾ ਅੱਛਾ, ਠੀਕ ਆ।
ਹਾਂ
ਤੇ ਸੁੱਖਾ ਬਾਈ ਹੁਣ ਕੋਈ ਬਾਈ ਸੁੱਖਾ ਬਾਈ ਨੂੰ ਲੱਭਦਾ ਹੋਵੇ ਤਾਂ ਸੁੱਖਾ ਬਾਈ ਤੁਹਾਨੂੰ ਰੋਪੜ Indofarm ਏਜੰਸੀ 'ਚ ਮਿਲੂਗਾ, ਠੀਕ ਆ।
ਠੀਕ ਹੈ।
ਸੁੱਖੇ ਬਾਈ ਦੀ ਜਦ ਵੀ ਵੀਡੀਓ ਪਾਉਂਦੇ ਆ ਬਾਈ ਨੂੰ ਦੋ ਚਾਰ ਬੰਦੇ ਪਛਾਣ ਲੈਂਦੇ ਦੇਖ ਕੇ, ਕਿਉਂਕਿ ਬਾਈ ਬਹੁਤ ਪੁਰਾਣਾ ਕੰਮ ਕਰਦਾ ਬਾਈ। ਤੇ ਕਿਸੇ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਆ ਕਰੋ।
ਹਾਂ ਯਾਰ,
ਬਾਈ ਕੋਲ ਸਾਡੇ ਲੋਕਲ ਜਿਹੜੇ ਘਰੇਲੂ ਟਰੈਕਟਰ ਖੜੇ ਨੇ ਉਹ ਵੀ ਬਾਈ ਕੋਲ ਹੁੰਦੇ ਆ।
ਹਾਲ ਤਵੀਆਂ ਸੁਹਾਗੇ ਤੇ ਲੈ ਕੇ।
ਹੈਂ ਸੁੱਖੇ ਬਾਈ?
ਹਾਂ ਯਾਰ, ਹਾਲ ਤਵੀਆਂ ਸੁਹਾਗੇ ਤੇ ਲੈ ਕੇ।
ਹਾਂ। ਸੁੱਖਣਾ ਨੰਬਰ ਦੱਸ ਦੇ ਬਾਈ ਮਾੜਾ ਜਿਹਾ।
98149 04460।
9849 04460, ਆਹ ਬਾਈ ਦਾ ਨੰਬਰ ਆ ਬਾਈ। ਬਾਈ ਨਾਲ ਗੱਲਬਾਤ ਕਰ ਸਕਦਾ ਕਿਸੇ ਨੇ ਵੀ ਕੋਈ ਟਰੈਕਟਰ ਪੁਰਾਣਾ ਸਰਾਣਾ ਲੈਣਾ ਹੋਵੇ। ਤੇ ਬਾਕੀ ਬਾਈ ਆਪਾਂ ਵੀ ਹੁਣ ਚੱਲੀਏ ਜੀ, ਟਰੈਕਟਰ ਲਾ ਦਈਏ ਅੰਦਰ।
ਟਰੈਕਟਰ ਵਿਕ ਗਏ ਜੀ, ਇੱਕ ਆਪਣਾ ਪੁਰਾਣਾ ਵਿਕ ਗਿਆ ਅੱਜ 855, ਉਹਦੀ ਵੀਡੀਓ ਬਾਈ ਪਾਈ ਨਹੀਂ, ਥੋੜ੍ਹਾ ਜਿਹਾ ਮੈਂ ਗਿਆ ਉਹਦਾ ਬਾਹਰ, ਟਰੈਕਟਰ ਦਾ ਸੌਦਾ ਕਰਿਆ ਸੁੱਖੇ ਬਾਈ ਨੇ, ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਕੋਈ ਹੋਰ ਟਰੈਕਟਰ ਆਇਆ ਆਪਾਂ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ ਜੀ। ਤੇ 585 ਵੀਡੀਓ ਆਪਾਂ ਤੁਹਾਨੂੰ ਪਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ, ਕਿਉਂਕਿ ਕੱਲ੍ਹ ਨੂੰ ਸੰਡੇ ਆ ਬਾਈ, ਠੀਕ ਹੈ ਜੀ। ਤੇ ਬਾਕੀ ਦੇਖੋ ਸਾਡੇ ਸਾਰੇ ਏਜੰਸੀ ਵਾਲੇ ਬਾਈ ਲਗਭਗ ਚਲੇ ਗਏ, ਅਸੀਂ ਆਉਂਦੇ ਲੇਟ ਆ ਸਾਰਿਆਂ ਨਾਲੋਂ, ਜਾਂਦੇ ਵੀ ਅਸੀਂ ਲੇਟ ਆ, ਅਸੀਂ ਸਾਰਿਆਂ ਨੂੰ ਅੱਧਾ ਘੰਟਾ ਲੇਟ ਆਉਂਦੇ ਆ। ਤੇ ਆ ਦੇਖੋ ਜੌਂਡੀਅਰ ਵਾਲੇ ਵੀ ਚਲੇ ਗਏ, ਸੋਨਾਲੀਕਾ ਵਾਲੇ, ਸਵਰਾਜ ਵਾਲੇ, ਕਬੂਟਾ ਵਾਲੇ, ਫਾਰਮ ਟਰੈਕ ਵਾਲੇ ਵੀ ਚਲੇ ਗਏ ਜੀ, ਠੀਕ ਹੈ ਜੀ। ਤੇ ਮਾਮਾ Indofarm ਦਾ ਰੇਟ ਆਪਾਂ ਹੁਣ ਜਮਾਂ ਹੀ ਜਾਇਜ਼ ਕਰਤੇ
ਜਮਾ ਜਿਹੜੇ ਫੋਨ 'ਚ ਦੱਸਣੇ ਨਹੀਂ ਹੈਗੇ ਆਪਾਂ ਨੇ, ਫੋਨ 'ਚ ਰੇਟ ਦੱਸਣਾ ਨਹੀਂ,
ਹੈ ਜੀ। ਇਹ ਫੋਨ ਦੇਖਣਾ ਪਰ ਆਪਾਂ ਰੇਟ ਜਮਾਂ ਹੀ ਜਾਇਜ਼ ਕਰ ਹੈ ਜੀ।
ਜਮਾ ਜਾਇਜ਼, ਜਮਾ ਜਾਇਜ਼, ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ ਉਹ ਰੇਟ ਦੇ ਰੇਟ ਦੇ ਦੇਣਾ ਆਪਾਂ ਨੇ।
ਅੱਛਾ, ਵੀ ਜਿਹੜਾ ਕੋਈ ਸੋਚ ਵੀ ਨਹੀਂ ਸਕਦਾ।
ਨਹੀਂ ਫੋਨ ਪਰ ਨਹੀਂ, ਇੱਕ ਹੱਥ ਸਾਈ ਦੂਜੇ ਹੱਥ ਰੇਟ।
ਹਾਂ ਓਕੇ ਬਾਈ, ਫੋਨ ਤੇ ਥੋੜ੍ਹਾ ਜਿਹਾ ਕੰਮ ਖਰਾਬ ਹੋਇਆ।
ਆਪਣੇ ਵੀਰਾਂ ਨੂੰ ਇਹ ਬੇਨਤੀ ਹੈ ਵੀ ਆਪਣਾ ਪੁਰਾਣਾ ਟਰੈਕਟਰ ਜਾਇਜ਼ ਕਟਾਇਓ ਜਿੰਨੇ ਦਾ ਵਿਕਦਾ।
ਹਾਂ ਓਕੇ ਜੀ, ਬਿਲਕੁਲ ਜੀ ਬਾਈ, ਜੇ ਆਪਾਂ ਤੋਂ ਕਿਸੇ ਨੇ ਨਵਾਂ ਟਰੈਕਟਰ ਜਾਇਜ਼ ਲੈਣਾ ਤਾਂ ਪੁਰਾਣਾ ਟਰੈਕਟਰ ਜਾਇਜ਼ ਕੱਟ ਹੋਊ, ਇਹ ਸ਼ਰਤ ਹੈ ਜੀ, ਠੀਕ ਹੈ। ਜਿਵੇਂ ਕਿ ਤੁਹਾਨੂੰ ਮਾਮੇ ਨੇ ਦੱਸਿਆ ਵੀ ਰੇਟ ਜਮਾਂ ਜਾਇਜ਼ ਦਵਾਂਗੇ, ਵੀ ਦਵਾਂਗੇ ਮੌਕੇ ਤੇ ਆਏ ਤੇ, ਠੀਕ ਹੈ ਜੀ। ਬਾਕੀ ਚਲੋ ਅੱਜ ਦੀ ਵੀਡੀਓ ਕਰਦੇ ਹਾਂ ਆਪਾਂ ਇੱਥੇ ਹੀ ਖਤਮ, ਤੇ ਕੋਈ ਕਿਸੇ ਨੂੰ ਗੱਲ ਦਾ ਗੁੱਸਾ ਗਿਲਾ ਲੱਗਿਆ ਹੋਵੇ ਤਾਂ ਮਾਫ ਕਰਿਓ ਜੀ, ਠੀਕ ਹੈ ਜੀ। ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ, ਠੀਕ ਹੈ ਜੀ, ਕਿਉਂਕਿ ਆਪਣਾ ਕੰਮ ਬਾਈ ਆਲ ਰਾਊਂਡਰ ਆ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਆਪਣਾ ਪੇਜ ਆ Jaggu Mahal, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ ਜੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।